ਜਥੇਦਾਰ ਸੰਤ ਬਾਬਾ ਬਲਬੀਰ ਸਿੰਘ ਜੀ ਸਾਡੇ ਨਜ਼ਦੀਕੀ ਰਿਸ਼ਤੇਦਾਰ ਵੀ ਨੇ ਤੇ ਰਿਸ਼ਤੇਦਾਰੀ ਤੋਂ ਉੱਤੇ ਜਿਸ ਪਾਵਨ ਸ਼ਹਿਰ 'ਚ ਅਸੀਂ ਬੈਠੇ ਹਾਂ, ਸਥਾਨ 'ਚ ਬੈਠੇ ਹਾਂ, ਜਿਸ ਤੇ ਦਸਵੀਂ ਪਾਤਸ਼ਾਹੀ ਨੇ ਖਾਲਸੇ ਨੂੰ ਜਨਮ ਦਿੱਤਾ ਤੇ ਜਿਹੜੀਆਂ ਉਹਨਾਂ ਦੀਆਂ ਬਣਾਈਆਂ ਹੋਈਆਂ ਦੋ ਬੁੱਢਾ ਦਲ ਤੇ ਤਰਨਾ ਦਲ, ਇਤਿਹਾਸਿਕ ਰੋਲ ਉਹਨਾਂ ਦਾ ਰਿਹਾ। ਪੁਰਾਣੇ ਵਕਤ ਤੋਂ ਬਾਅਦ ਹੀ ਤੁਸੀਂ ਵੇਖਦੇ ਹੋ ਸਿੱਖਾਂ ਤੇ ਜਦੋਂ ਮਿਸਲਾਂ ਬਣੀਆਂ ਸਾਡੀਆਂ ਜਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੰਸੋਲੀਡੇਟ ਹੋਇਆ, ਉਹਦੇ ਵਿੱਚ ਬੁੱਢਾ ਦਲ ਤੇ ਤਰਨਾ ਦਲ ਦੀ ਬਹੁਤ ਇਤਿਹਾਸਿਕ ਭੂਮਿਕਾ ਰਹੀ। ਜਿੱਥੇ ਅੱਜ ਬਾਬਾ ਜੀ ਨਾਲ, ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਦੇ ਨਾਲ ਅਸੀਂ ਅਫਸੋਸ ਦਾ ਪ੍ਰਗਟਾਵਾ ਕਰਨ ਵਾਸਤੇ ਆਏ ਹਾਂ। ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਬੋਲਦੇ ਸਰਦਾਰਨੀ ਬਰਜਿੰਦਰ ਕੌਰ ਐਮਐਲਏ ਸਾਹਿਬਾ ਨੇ ਦੱਸਿਆ, ਮਾਂ ਤੇ ਸ਼ਬਦ ਹੀ ਇੰਨਾ ਪਵਿੱਤਰ ਹੈ ਸਾਰੀ ਦੁਨੀਆ ਦੇ ਵਿੱਚ, ਇਸ ਤੋਂ ਵੱਡਾ ਰਿਸ਼ਤਾ ਕੋਈ। ਬਾਪ ਦਾ ਵੀ, ਭਰਾਵਾਂ ਦਾ ਵੀ ਕੋਈ ਨਾ ਕੋਈ ਛੋਟਾ ਮੋਟਾ ਕੋਈ ਲਾਲਚ ਹੋ ਸਕਦਾ, ਬਟ ਮਾਂ ਇੱਕ ਇਹੋ ਜਿਹਾ ਰਿਸ਼ਤਾ ਹੈ ਜਿਹੜਾ ਬਿਨਾਂ ਲਾਲਚ ਤੋਂ ਆਪਣੇ ਪਰਿਵਾਰ ਵਾਸਤੇ ਵੱਡੀਆਂ ਕੁਰਬਾਨੀਆਂ ਦਿੰਦੀ ਹੈ। ਤਾਂ ਬਹੁਤ ਭਾਰੀ ਅਫਸੋਸ ਹੈ। ਮੈਂ ਆਪਣੀ ਜਮਾਤ ਵੱਲੋਂ, ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਆਪਣੇ ਸਾਥੀ ਵਿਕਰਮ ਚੌਧਰੀ ਜੀ ਵੱਲੋਂ, ਸਾਡੇ ਫਾਰਮਰ ਸਪੀਕਰ ਸਾਹਿਬ ਰਾਣਾ ਕੇਪੀ ਜੀ ਖੁਦ ਇੱਥੇ ਬਿਰਾਜਮਾਨ ਨੇ, ਉਹਨਾਂ ਵੱਲੋਂ, ਆਪਣੇ ਭਾਈ ਸਾਹਿਬ ਫਤਿਹ ਸਿੰਘ ਬਾਜਵਾ ਜੀ, ਉਹਨਾਂ ਵੱਲੋਂ ਵੀ, ਸਾਰਿਆਂ ਵੱਲੋਂ ਦੁੱਖ ਦਾ ਪ੍ਰਗਟਾਵਾ ਵੀ ਕਰਨਾ। ਧਾਰਮਿਕ ਸਾਡੇ ਜਿਹੜੇ ਆਗੂ ਨੇ, ਉਹ ਵੀ ਤਸ਼ਰੀਫ ਫਰਮਾ ਨੇ, ਸਾਡੇ ਸਿਆਸੀ ਆਗੂ ਵੀ ਤਸ਼ਰੀਫ ਫਰਮਾ ਨੇ। ਤੋ ਬਾਬਾ ਜੀ, ਇਹਦੇ ਵਿੱਚ ਜਿਸ ਕਿਸਮ ਦੇ ਹਾਲਾਤ, ਭਾਵੇਂ ਦੁਖਦਾਈ ਮੌਕੇ ਤੇ ਬੈਠੇ ਆ, ਬਟ ਮੈਂ ਇਸ ਗੱਲ ਕਹਿਣ ਤੋਂ ਭੈੜੇ ਨਹੀਂ ਪੈਣਾ ਕਿ ਹੁਣ ਤੁਹਾਡੀਆਂ ਹੀ ਸੰਸਥਾਵਾਂ ਜਿਹੜੀਆਂ ਨੇ, ਇਹਨਾਂ ਨੂੰ ਅੱਜ ਦਾ ਚੈਲੰਜ ਕਬੂਲ ਕਰਨਾ ਪਏਗਾ। ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਨੌਜਵਾਨ ਬੱਚੇ ਸਾਡੇ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਅਸੀਂ ਪਿੰਡਾਂ ਵਿੱਚ ਫਿਰ ਰਹੇ ਹਾਂ ਤੇ ਇਕੱਲੇ ਬਜ਼ੁਰਗ ਹੀ ਰਹਿ ਗਏ, ਨੌਜਵਾਨ ਤੇ ਹੈ ਹੀ ਕੋਈ ਨਹੀਂ। ਤੇ ਹੁਣ ਤੁਸੀਂ ਵੇਖੋ, ਜਿੱਥੇ ਅਸੀਂ ਵੱਧ ਗਿਣਤੀ ਵਿੱਚ ਸੀ, ਜੇ ਹੁਣ ਅਸੀਂ ਇਸ ਗੱਲ ਨੂੰ ਆਪਣੀ ਜ਼ਿੰਮੇਵਾਰੀ ਨਾ ਸਮਝੀ ਤੇ ਬਾਬਾ ਜੀ, ਇੱਥੇ ਵੀ ਘੱਟ ਗਿਣਤੀ ਅਸੀਂ ਹੁੰਦੇ ਜਾ ਰਹੇ ਹਾਂ ਤੇ ਸਾਡੇ ਹੱਥ ਦੇ ਵਿੱਚੋਂ ਜਿਹੜੀ ਸਿਆਸੀ ਤਾਕਤ, ਇਹ ਵੀ ਖਿਸਕਦੀ ਨਜ਼ਰ ਆ। ਜੇ ਅਸੀਂ ਸਾਰੇ ਇੱਕ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ, ਸਿਆਸੀ ਜਮਾਤਾਂ, ਪਾਰਟੀਆਂ ਇੱਕ ਵੱਖਰੀ ਗੱਲ ਹੈ, ਪਰ ਜਿਹੜੀ ਸਾਡੀ ਸਾਰਿਆਂ ਨਾਲੋਂ ਵੱਡੀ ਜਿਹੜੀ ਹੋਂਦ ਹੈ, ਦਸਮ ਪਿਤਾ ਨੇ ਜਿਹੜੀ ਸਾਨੂੰ ਦਸਤਾਰ ਦਿੱਤੀ, ਜਿਹਦੀ ਪਛਾਣ ਸਾਰੀ ਦੁਨੀਆ ਭਰ 'ਚ ਹੈ, ਉੱਥੇ ਸਾਡੇ ਰਿਲੀਜੀਅਸ ਲੀਡਰਸ ਨੂੰ, ਦੇਖੋ, ਅੱਜ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਜਥੇਦਾਰ ਜੀ ਹਰਪ੍ਰੀਤ ਸਿੰਘ ਜੀ ਵੀ ਇੱਥੇ ਨੇ, ਕਿ ਇੱਕ ਮੈਜੋਰਟੀ ਸਿੱਖ ਸੂਬੇ ਦੇ ਵਿੱਚ ਵੱਡੇ ਪੈਮਾਨੇ ਤੇ ਕਨਵਰਸ਼ਨਸ ਹੋ ਰਹੀਆਂ। ਜੇ ਪੰਜਾਬ ਦੇ ਵਿੱਚ ਧਰਮ ਤਬਦੀਲ ਹੋ ਸਕਦਾ ਹੈ, ਉਹਦਾ ਮਤਲਬ ਹੈ ਤੁਹਾਡਾ ਕੋਈ ਡਰ, ਤੁਹਾਡਾ ਕੋਈ ਖੌਫ ਹੀ ਨਹੀਂ ਰਿਹਾ। ਤੇ ਹੁਣ ਬੁੱਢਾ ਦਲ ਨੂੰ, ਤਰਨਾ ਦਲ ਨੂੰ, ਸਾਡੇ ਧਾਰਮਿਕ ਲੀਡਰ ਸਾਹਿਬਾਨਾਂ ਨੂੰ ਆਪਣੀ ਜ਼ਿੰਮੇਵਾਰੀ ਸੰਭਾਲਣ ਦਾ ਟਾਈਮ ਆਇਆ। ਜਿਹੜੇ ਬਾਹਰ ਚਲੇ ਗਏ, ਕਿਸੇ ਨੇ ਵਾਪਸ ਨਹੀਂ ਜਾਣਾ। ਜੇ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ ਤੇ ਪਹਿਲੇ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੇਸ਼ ਸੀ, ਫੇਰ ਪੰਜਾਬ ਇੱਕ ਸੂਬਾ ਸੀ, ਫੇਰ 66 ਤੋਂ ਬਾਅਦ ਇੱਕ ਸੂਬੀ ਰਹਿ ਗਈ, ਤੇ ਹੁਣ ਸੂਬੀ ਤੋਂ ਬਾਅਦ ਵੀ ਮੈਨੂੰ ਇਹ ਨਜ਼ਰ ਆ ਰਿਹਾ ਬਾਕੀ ਲੋਕਾਂ ਦੀ ਤਾਦਾਦ ਵਧ ਰਹੀ ਹੈ, ਆਪਣੀ ਹੋਂਦ ਖਤਰੇ 'ਚ ਹੈ। ਅੱਜ ਹੋਂਦ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਤਰ ਹੋਣਾ ਪਏਗਾ। ਤੋ ਇਸ ਦੁਖਦਾਈ ਮੌਕੇ ਤੇ ਮੈਂ ਬੇਨਤੀ ਕਰੂੰਗਾ, ਸਾਰੇ ਹੀ ਇੱਥੇ ਇਸ ਪਵਿੱਤਰ ਧਰਤੀ ਤੋਂ ਹੀ ਸਾਡਾ ਧਰਮ ਜਿਹੜਾ, ਸਾਡਾ ਖਾਲਸਾ ਪੰਥ ਜਿਹੜਾ ਉੱਠਿਆ, ਤੋ ਇਹ ਕਿਉਂਕਿ ਇੱਥੇ ਹੀ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ, ਇਹਨਾਂ ਦੀ ਸੱਸ ਮਾਂ ਜਿਹੜੇ ਨੇ ਉਹਨਾਂ ਦੇ, ਸਰਦਾਰਨੀ ਅਮਰਜੀਤ ਕੌਰ ਉਹਨਾਂ ਦੇ। ਤੋ ਮੈਂ ਗੁਜ਼ਾਰਿਸ਼ ਇਹਨਾਂ ਨੂੰ ਕਰੂੰਗਾ, ਆਪਣੀ ਆਪਣੀ ਜ਼ਿੰਮੇਵਾਰੀ ਸਾਂਭੀਏ। ਸਿਆਸੀ ਲੋਕ ਜਿੱਥੋਂ ਤੱਕ ਹੋ ਸਕਦੇ ਨੇ, ਅਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਨੂੰ ਤਿਆਰ ਹਾਂ। ਉਂਝ ਸਾਡੇ ਧਾਰਮਿਕ ਲੀਡਰਾਂ ਨੂੰ ਮੈਂ ਗੁਜ਼ਾਰਿਸ਼ ਕਰਨੀ ਹੈ, ਇਕੱਠੇ ਹੋਵੋ, ਸਾਡੇ ਨੌਜਵਾਨਾਂ ਨੂੰ ਤੇ ਜਿੰਨੇ ਵੀ ਆਪਣੇ ਲੋਕ ਨੇ, ਇਹਨਾਂ ਨੂੰ ਕੋਈ ਸਹੀ ਰਸਤਾ ਵਿਖਾਓ। ਜੇ ਆਪਣੀ ਇੱਥੇ ਇਸ ਸੂਬੇ ਵਿੱਚ ਹੀ ਹੋਂਦ ਖਤਮ ਹੋ ਗਈ ਤੇ ਫੇਰ ਤੁਹਾਡੀ ਹੋਂਦ ਕਿਤੇ ਵੀ ਨਹੀਂ ਜੇ ਰਹਿਣੀ। ਤੇ ਹੋਂਦ ਹਮੇਸ਼ਾ ਤਾਕਤ ਨਾਲ ਰਹਿੰਦੀ। ਜਿੱਥੇ ਸਿਆਸੀ ਤਾਕਤ ਰਹੀ, ਉੱਥੇ ਹੀ ਹੋਂਦ ਵਧੀ। ਜਦੋਂ ਸਿਆਸੀ ਤਾਕਤ ਘਟ ਗਈ ਜਾਂ ਖਤਮ ਹੋ ਗਈ, ਨਾਲ ਹੀ ਹੋਂਦ ਖਤਮ ਹੋ ਜਾਂਦੀ। ਤੋ ਮੇਰੀ ਗੁਜ਼ਾਰਿਸ਼ ਇੰਨੀ ਹੈ, ਮੈਂ ਆਪਣੇ ਵੱਲੋਂ ਦੁੱਖ ਦਾ ਪ੍ਰਗਟਾਵਾ ਵੀ ਕਰਨਾ, ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਨਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਸਾਰੇ ਪਰਿਵਾਰ ਤੇ ਮਿਹਰ ਭਰਿਆ ਆਪਣਾ ਹੱਥ ਰੱਖਣ। ਸੋ ਇੰਨਾ ਹੀ ਕਹਿੰਦਾ ਹੋਇਆ।